Ford tractor ਸਾਰੇ ਫੋਰਡ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਫੋਰਡ ਨਾ ਨਵਾਂ ਹੀ ਲਾਂਚ ਕਰਤਾ। ਧਿਆਨ ਨਾਲ ਨਿਗਾਹ ਮਾਰ ਲਓ, ਐ ਨਾ ਸੋਚਿਓ ਵੀ ਕਿਤੇ ਉਹ ਆ ਹਿਸਾਬ ਕਿਤਾਬ। ਚੰਗੀ ਤਰ੍ਹਾਂ ਤੁਹਾਨੂੰ ਮੈਂ ਡੀਪਲੀ ਦਿਖਾਉਣਾ। ਟਰੈਕਟਰ ਨਵਾਂ ਲਾਂਚ ਕਰਤਾ ਤੇ ਲਾਂਚ ਕਿੰਨੇ ਕੀਤਾ ਇਸ ਵਾਰੀ? ਇਹ ਫੋਰਡ ਨੇ ਨਹੀਂ ਤਿਆਰ ਕੀਤਾ, ਇਸ ਵਾਰੀ ਕੀਤਾ ਸਾਡੇ ਵੀਰ ਗਗਨ ਵੀਰ ਨੇ। ਆਇਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ ਬਾਈ ਜੀ? ਇਹ ਸਾਡੇ ਵੀਰ ਨੇ ਨਾ ਇਹਨਾਂ ਦੇ ਵਿੱਚ ਪਾਈ ਜਾਨ। ਪਹਿਲਾਂ ਨਾ ਇਹ ਬਿਨਾਂ ਜਾਨ ਤੋਂ ਸੀਗੇ, ਕਿਉਂਕਿ ਇਹਨਾਂ ਦੇ ਵਿੱਚ ਜਾਨ ਹੈ ਨਹੀਂ ਸੀਗੀ। ਤੇ ਵੀਰੇ ਨੇ ਜੋ ਕਲਾਕਾਰੀ ਕੀਤੀ ਏ, ਮੈਂ ਤੁਹਾਨੂੰ ਡੀਪਲੀ ਕੱਲੀ ਕੱਲੀ ਚੀਜ਼ ਦਿਖਾਉਣਾ। ਆ ਜਾ ਜਗਰੂਪ ਲਾਗੇ, ਆਪਾਂ ਪਹਿਲਾਂ ਨਾ ਆਹ ਟਰੈਕਟਰ ਦਾ ਡਿਸਕਸ ਕਰ ਲਈਏ। ਵੀਰੇ, ਟਰੈਕਟਰ ਤੁਹਾਡੇ ਕੋਲੇ ਪਹੁੰਚਦਾ, ਇਹ ਵਾਲਾ ਟਰੈਕਟਰ ਲਾ ਲਓ ਜਾਂ ਕੋਈ ਵੀ ਲਾ ਲਓ।
ਹਾਂਜੀ ਹਾਂਜੀ
ਪਹਿਲਾਂ ਤੇ ਇਹ ਵੀਰਾਂ ਨੂੰ ਦੱਸ ਦਈਏ ਵੀ ਆਪਾਂ ਕੰਮ ਟਰੈਕਟਰ ਦਾ ਸਾਰਾ ਹੀ ਕਰ ਲੈਂਦੇ ਆ ਵੀ A to Z।
ਹਾਂਜੀ ਹਾਂ, ਸਾਰਾ ਮਕੈਨੀਕਲ, ਪੇਂਟ ਜੌਬ, ਸਾਰਾ ਕੁਝ ਇੱਕ ਵਰਕਸ਼ਾਪ 'ਚ ਹੀ ਆਪਣੇ ਹੁੰਦਾ ਜੀ ਸਾਰਾ ਕੁਝ ਇਹ।
ਹਾਂਜੀ, ਵੀ ਇੱਕ ਆਪਾਂ A to Z ਕਿਤੇ ਪਾਸੇ ਨਹੀਂ ਜਾਣਾ।
ਹਾਂਜੀ ਹਾਂਜੀ, ਆਪਣਾ ਇਕੱਲਾ ਜਿਹੜਾ ਖਰਾਦ ਦਾ ਕੰਮ ਹੈ ਜੀ, ਉਹ ਆਪਣੀ ਵਰਕਸ਼ਾਪ ਤੋਂ ਬਾਹਰੇ ਹੁੰਦਾ।
ਹੂੰ ਬਾਕੀ ਸਭ।
ਟਾਇਰ ਵੀ ਅੰਦਰ ਆ ਕੇ ਚੜ੍ਹਦੇ ਨੇ ਜੀ।
ਅੱਛਾ, ਟਾਇਰ ਵੀ ਆਪਣੇ ਉੱਥੇ।
ਹਾਂ ਹਾਂਜੀ ਹਾਂਜੀ, ਸਾਰਾ ਕੰਮ ਉੱਥੇ ਹੀ ਹੁੰਦਾ ਜੀ।
ਮੈਂ ਫਿਰ ਤਾਂ ਹੀ ਕਹਿਣਾ ਵੀ ਨਵੇਂ ਲਾਂਚ, ਇਹ ਗਗਨ ਵੀਰ ਨੇ ਤਾਂ ਹੀ ਤੁਹਾਨੂੰ ਕਿਹਾ ਵੀ ਫੋਰਡ ਨਵੇਂ ਲਾਂਚ ਕਰ ਦਿੱਤੇ ਆ।
<laughs> ਹਾਂਜੀ
ਤੇ ਕਮੀ ਇੱਕ ਵੀ ਜੇ ਤੁਸੀਂ ਦੱਸ ਦੋ ਤੇ ਆਪਾਂ ਬੈਠੇ ਆ, ਮੈਨੂੰ ਦੱਸਣਾ ਜ਼ਰੂਰ ਹੈ ਤੁਸੀਂ, ਕਿਉਂਕਿ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦੇਣੀ ਇਹਦੀ। ਜਗਰੂਪ ਉਰੇ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਪੇਂਟ ਹੀ ਇਹਦਾ ਵਿੱਚ ਦੀ, ਭਾਵੇਂ ਮੇਰਾ ਮੂੰਹ ਦੇਖ ਲਓ ਤੇ ਭਾਵੇਂ ਵੇਖ ਲਓ ਜਗਰੂਪ ਦਾ, ਤੁਹਾਨੂੰ ਇਹ ਵੀ ਪਤਾ ਲੱਗ ਜੂ ਕੌਣ ਵੀਡੀਓ ਬਣਾਉਂਦਾ ਪਿਆ। ਤੇ ਇੰਨਾ ਸੋਹਣਾ ਵੀਰੇ, ਆਹ ਜਿਹੜੀਆਂ ਚੀਜ਼ਾਂ ਅਲੱਗ-ਅਲੱਗ ਐ, ਜਿਵੇਂ ਨਾ ਇੱਕ ਚੀਜ਼ ਨੂੰ ਆਪਾਂ ਦੇਖਦੇ ਹਾਂ ਅਲੱਗ ਜਿਹਾ ਸਿਸਟਮ ਹਾਈਲਾਈਟ, ਹਨਾ?
ਹਾਂਜੀ, ਥੋੜਾ ਹਾਈਲਾਈਟ ਕਰ ਦਿੰਦੇ ਆ। ਹਾਂ ਹਾਂਜੀ ਹਾਂ
ਇਹ ਕਲਾਕਾਰੀ ਇੱਕ ਹਿਸਾਬ ਕਿਤਾਬ ਜਿਵੇਂ ਆਪਾਂ ਪੇਂਟ ਮਾਰਦੇ ਹਾਂ, ਇਹਨਾਂ ਦਾ ਫਿਰ ਬਾਅਦ ਵਿੱਚ ਦੁਬਾਰੇ ਕੁਝ ਕਿੱਦਾਂ ਕਰਦੇ ਇਹਨਾਂ ਨੂੰ?
ਹਾਂਜੀ, ਇਹਨੂੰ ਅਸੀਂ ਪਹਿਲਾਂ ਹੀ ਖੋਲ ਦਿੰਦੇ ਆ ਜੀ ਪੇਂਟ ਤੋਂ। ਇਹ ਜੋ ਵੀ ਸਮਾਨ ਹੈ ਨਾ ਜੀ, ਇਹ ਪਹਿਲਾਂ ਖੁੱਲ ਕੇ ਸਾਰਾ ਜ਼ਿੰਕ ਹੋਣ ਲਈ ਚਲਾ ਜਾਂਦਾ ਜੀ।
ਅੱਛਾ ਜੀ, ਇਹ ਚੀਜ਼। ਹੂੰ ਓਕੇ।
ਸਮਾਨ ਇਹ ਪੁਰਾਣਾ ਹੀ ਹੈ ਕੋਈ, ਚਲੋ ਜਿਹੜੀ ਚੀਜ਼ ਜਿਵੇਂ ਕੋਈ ਪਾਈਪ ਖਰਾਬ ਹੈ ਉਹ ਨਵੀਂ ਲਾ ਦਿੰਦੇ ਆ, ਪਰ ਜ਼ਿੰਕ ਉਹ ਵੀ ਹੁੰਦੀ ਹੈ ਜੀ ਨਵੀਂ ਲੈ ਕੇ ਵੀ।
ਹੂੰ ਨਵੀਂ ਲੈ ਕੇ ਵੀ।
ਹਾਂ, ਇਹ ਸਾਰਾ ਸਮਾਨ ਪੁਰਾਣਾ ਜੀ, ਸਭ ਸਭ ਨਟ ਬੋਲਟ ਇਹ ਸਾਰੇ ਪੁਰਾਣੇ ਨੇ।
ਤੇ ਲੱਗਦੇ ਤਾਂ ਨਵੇਂ ਹੀ ਆ ਵੀਰੇ।
ਹਾਂਜੀ, ਇਹ ਜ਼ਿੰਕ ਹੋ ਗਏ ਨਾ ਜੀ, ਜਿਹੜਾ ਨਵਾਂ ਹੋ ਕੇ ਆਉਂਦਾ ਜਿਵੇਂ ਉਵੇਂ ਹੋ ਗਏ, ਜ਼ਿੰਕ ਹੋ ਗਏ।
ਹੂੰ
ਤੇ ਇਹਦਾ ਇਹ ਫਾਇਦਾ ਜੀ, ਆਪਣੇ ਕੋਈ ਨਾ ਕੋਈ ਆਪਾਂ ਨੂੰ ਨਟ ਬੋਲਟ ਖੋਲਣਾ ਕੱਸਣਾ ਪੈ ਜਾਂਦਾ ਪੰਪ ਡੀਜ਼ਲ ਵਾਲਾ, ਤੇ ਜੇ ਪੇਂਟ ਹੋਇਆ ਹੋਊਗਾ ਜੀ, ਉਹ ਇੱਕ ਵਾਰ ਚਾਬੀ ਜਾਂ ਪੇਚਕਸ ਲੱਗ ਗਿਆ, ਆਪਾਂ ਨੂੰ ਪਤਾ ਦਿਖਣ ਜੇ ਲੱਗ ਜੂਗਾ ਵੀ ਇਹ ਖੁੱਲਿਆ ਹੋਇਆ।
ਹੂੰ ਹੂੰ ਪੈਂਦਾ ਹੀ ਹੈ। ਹੂੰ ਲੱਗ ਜਾਂਦੇ, ਹੁਣ ਕਿਨਾਰੀਆਂ ਜਿਹੀਆਂ ਭੁਰ ਜਾਂਦੀਆਂ।
ਹਾਂਜੀ ਹਾਂ, ਇਹਨੂੰ ਉਸ ਕਰਕੇ ਕੀਤਾ ਜੀ ਵੀ ਇੱਕ ਤਾਂ ਸੋਹਣਾ ਵੀ ਲੱਗਦਾ ਤੇ ਇਹਦਾ ਖੁੱਲੇ ਦਾ ਪਤਾ ਨਹੀਂ ਲੱਗਦਾ।
ਹਾਂ। ਹੂੰ ਵੀਰੇ, ਆ ਜਿਹੜੀ ਤੁਸੀਂ ਖੁੱਲਣ ਵਾਲੀ ਗੱਲ ਕੀਤੀ ਆ, ਹੁਣ ਜਦੋਂ ਤੁਸੀਂ ਦੁਬਾਰੇ ਇਹਨਾਂ ਨੂੰ ਕੱਸਿਆ, ਉੱਥੇ ਕਿਹੜੀ ਕਲਾਕਾਰੀ ਵਰਤੀ ਹੈ?
ਹਾਂਜੀ ਹਾਂਜੀ।
ਕਿਉਂਕਿ ਹੁਣ ਨਟ ਨੂੰ ਤਾਂ ਅਸਕਰ ਲਾਉਣਾ ਹੀ ਆ ਨਾ, ਕਿਉਂ ਸੀਕ੍ਰੇਟ ਤੁਹਾਡਾ ਕੁਛ?
<laughs> ਨਹੀਂ, ਉਹ ਕੋਈ ਐਸੀ ਸੀਕ੍ਰੇਟ ਵਾਲੀ ਗੱਲ ਨਹੀਂ ਜੀ। ਇਹ ਜ਼ਿੰਕ ਜਦੋਂ ਹੋ ਜਾਂਦਾ ਨਾ, ਇੱਕ ਕੋਟਿੰਗ ਹੈ, ਕੋਈ ਪੇਂਟ ਨਹੀਂ ਹੈਗਾ।
ਹਾਂ, ਓਕੇ, ਕੋਟਿੰਗ ਆ।
ਇਹ ਗੈਲਵਨਾਈਜੇਸ਼ਨ ਕਹਿੰਦੇ ਆ ਜੀ ਇਹਨੂੰ, ਇਲੈਕਟ੍ਰੋਪਲੇਟਿੰਗ ਕਹਿ ਲਓ ਚਾਹੇ।
ਅੱਛਾ ਜੀ, ਠੀਕ ਆ ਵੀਰੇ।
ਤੇ ਉਹ ਜਿਵੇਂ ਨਵੇਂ ਨਟ ਬੋਲਟ ਆਉਂਦੇ ਨੇ ਜੀ, ਉਹਨਾਂ ਨੂੰ ਆਪਾਂ ਕੱਸਦੇ ਆ, ਕੋਈ ਖਰਾਬ ਨਹੀਂ ਹੁੰਦਾ।
ਹੂੰ
ਉਹੀ ਚੀਜ਼ ਇਹਨਾਂ ਦੀ ਬਣ ਜਾਂਦੀ ਹੈ ਜੀ, ਕਸੇ ਤੋਂ ਇਹ ਖਰਾਬ ਨਹੀਂ ਹੁੰਦੇ।
ਹੂੰ
ਇਹਨੂੰ ਵੀਹ ਵਾਰੀ ਖੋਲੋ ਕਸੋ, ਇਹ ਐਵੇਂ ਹੀ ਰਹਿਣਗੇ ਜੀ।
ਖਰਾਬ ਨਹੀਂ ਹੁੰਦੇ, ਐ ਰਹਿਣਗੇ।
ਹਾਂਜੀ
ਪੁਰਾਣੀ ਚੀਜ਼ 'ਚ ਜਾਨ ਪਾਉਣੀ ਨਾ ਬੜੀ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਪੁਰਾਣੀ ਚੀਜ਼ 'ਚ ਵੀਰਾ ਕਹਿੰਦਾ ਵੀ ਆਹ ਵਾਲੇ ਨਟ ਵੀ ਪੁਰਾਣੇ ਨੇ। ਤੇ ਇਹਨੂੰ ਖੋਲੀਏ ਵੀਰੇ।
ਹਾਂਜੀ ਹਾਂਜੀ।
ਯਾਰ ਇਹ ਵਾਲੀ ਫੋਰਡ ਦੀ ਸ਼ੋਅ ਹੁਣ ਤਾਂ ਆਪਾਂ ਥੋੜਾ ਦੇਖਦੇ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਲਕੇ ਆਉਂਦੇ ਇੰਨੇ ਮਜ਼ਬੂਤ, ਉਦੋਂ ਇੰਨੀ ਮਜ਼ਬੂਤ ਆਉਂਦੇ ਸੀ ਇਹ।
ਇਹ ਨਾਲ ਦੀ ਸ਼ੋਅ ਹੈ ਜੀ ਸਾਰੀ। ਹਾਂਜੀ, ਇਹ ਪਹਿਲਾਂ ਵਧੀਆ ਜੋ ਫੋਰਡ ਦੇ ਨਾਲ ਲੱਗ ਕੇ ਆਈ ਹੈ ਬਈ, ਉਹਦੀ ਕੁਆਲਿਟੀ ਵਧੀਆ ਸੀਗੀ ਜੀ।
ਅੱਛਾ ਜੀ।
ਹੁਣ ਸਾਨੂੰ ਕਈ ਵਾਰ ਨਾ ਜ਼ਿਆਦਾਤਰ ਆਹ ਸ਼ੋਅ ਹੈ ਜਿਹੜੀ, ਇਹ ਨਵੀਂ ਲਾਉਣੀ ਪੈਂਦੀ ਹੈ ਸਾਨੂੰ।
ਹੂੰ ਅਗਲਾ ਮੂੰਹ ਆਹ ਵਾਲਾ।
ਹਾਂਜੀ ਹਾਂਜੀ, ਈ ਟੌਪ ਦੀ ਲੈਂਦੇ ਆ, ਉਹਦੀ ਡੈਂਟਿੰਗ ਕਰਨੀ ਪੈਂਦੀ ਆ, ਫੇਰ ਲੱਗਦੀ ਹੈ।
ਅੱਛਾ ਜੀ, ਓਕੇ। ਅੱਛਾ, ਨਹੀਂ ਪੂਰੀ ਪ੍ਰੋਪਰ ਨਵੀਂ ਉਵੇਂ ਦੀ ਨਹੀਂ ਮਿਲਦੀ।
ਨਹੀਂ ਮਿਲਦੀ ਜੀ। ਉਹਦੇ 'ਚ ਨਾ ਜਿੱਥੇ ਵੀ ਇਹਨੂੰ ਸਪੌਟ ਵੈਲਡਿੰਗ ਹੋਈ ਹੈ ਜਾਂ ਕੁਝ ਵੀ ਕਿਤੇ ਵੀ ਵੈਲਡਿੰਗ ਹੋਈ ਆ, ਉੱਥੋਂ ਡੂੰਘਾ ਹੁੰਦਾ ਜੀ, ਉਹ ਬਾਹਰੋਂ ਪਤਾ ਲੱਗਦਾ ਰਹਿੰਦਾ ਉਹ।
ਹੂੰ ਹੂੰ ਟਾਂਕਾ। ਇੱਕ ਚੀਜ਼ ਹੋਰ ਵੀਰੇ, ਜਿੰਨਾ ਕੁ ਚਲੋ ਮਾਰਕੀਟ ਦੇ ਵਿੱਚ ਚੱਲਦਾ, ਵੀਰ ਭਰਾ ਕਹਿੰਦੇ ਵੀ ਆਹ ਚੀਜ਼ਾਂ ਨਵੀਆਂ ਵੀ ਮਿਲ ਜਾਂਦੀਆਂ ਨੇ।
ਹਾਂਜੀ, ਮਿਲਦੀਆਂ ਨੇ ਜੀ।
ਮਿਲ ਜਾਂਦੀਆਂ।
ਹਾਂ, ਸਾਰਾ ਕੁਝ ਮਿਲਦਾ ਜੀ।
ਇਹ ਨਵਾਂ ਲੈ ਕੇ ਵੀ ਪੂਰਾ ਹੈਵੀ ਇਦਾਂ ਦਾ ਹੀ ਮਿਲਦਾ ਕਿ ਉਹ ਹਲਕਾ ਹੁੰਦਾ ਥੋੜਾ?
ਨਹੀਂ, ਨਵੇਂ ਦੀ ਥੋੜੀ ਜਿਹੀ ਕੁਆਲਿਟੀ ਲੋ ਹੈ ਜੀ ਇਹਦੇ ਨਾਲੋਂ।
ਅੱਛਾ, ਲੋ ਆ।
ਅਸੀਂ ਇੱਕ ਪਹਿਲਾਂ ਟਰੈਕਟਰ ਦੇ ਨਾ, ਉਹ ਚਲਾ ਗਿਆ ਜੀ, ਡਿਲੀਵਰ ਕਰਤਾ ਸੀਗਾ, ਉਹਦੀ ਆਹ ਪੀਸ ਜਿਹੜਾ ਆਹ ਸ਼ੋਅ ਹੈ ਨਾ, ਇਹ ਨਵੀਂ ਲਾਤੀ।
ਹੂੰ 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 ਓਕੇ।
ਜਦੋਂ ਅਸੀਂ ਪੇਂਟ ਰਿਮੂਵ ਕਰਨ ਲੱਗੇ ਜੀ, ਉਹ 'ਚ ਪਤਾ ਲੱਗਦਾ ਗਿਆ ਉਹਨੂੰ ਚਾਰ ਵਾਰੀ ਪੇਂਟ ਹੋਇਆ ਹੋਇਆ ਸੀ।
ਹੂੰ ਅੱਛਾ।
ਚਾਰ ਉਹਦੀਆਂ ਲੇਅਰਸ ਬਣੀਆਂ ਹੋਈਆਂ, ਪ੍ਰਾਈਮਰ ਪੇਂਟ, ਪ੍ਰਾਈਮਰ ਪੇਂਟ, ਉਹ ਚਾਰ ਵਾਰੀ ਪੇਂਟ ਹੋਈ ਹੋਈ।
ਯਾਰ ਆਹ ਚੀਜ਼ ਵੀ ਮੈਨੂੰ ਦੱਸੀ ਹੋਣਾ, ਤੁਸੀਂ ਪੇਂਟ ਕਰ ਦਿੱਤਾ। ਪਹਿਲਾਂ ਤਾਂ ਮੈਨੂੰ ਇਹ ਦੱਸੋ ਆਪਣੇ ਪੇਂਟ ਦੀ ਕੁਆਲਿਟੀ ਕੀ ਹੈ, ਵੀ ਆਪਾਂ ਕਰਦੇ ਕਿੱਦਾਂ ਵਾ?
ਹਾਂਜੀ, ਇਹ
ਸਟਾਰਟਿੰਗ ਤੋਂ ਦੱਸਿਓ ਵੀ ਟਰੈਕਟਰ ਤੁਹਾਡੇ ਕੋਲ ਆ ਗਿਆ, ਪਹਿਲਾਂ ਤਾਂ ਰੰਗ ਰਿਮੂਵ ਕਿੱਦਾਂ ਕਰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮਕੈਨੀਕਲ ਕੰਮ ਹੁੰਦਾ ਜੀ ਇਹਦਾ ਸਾਰਾ।
ਅੰਦਰ ਇੰਜਨ, ਗੇਅਰ, ਲਿਫਟ ਜੋ ਵੀ।
ਹਾਂਜੀ, ਆਹ ਸਾਰਾ ਮਕੈਨੀਕਲ ਹੋ ਕੇ ਜੀ ਫਿਰ ਇਹਦੀ ਘੱਟੋ ਘੱਟ ਤਿੰਨ ਚਾਰ ਵਾਰੀ ਟੈਸਟਿੰਗ ਹੁੰਦੀ ਹੈ ਜੀ, ਵੀ ਕੋਈ ਲੀਕੇਜ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਜੇ ਤਾਂ ਉਹ ਪਹਿਲਾਂ ਹੀ ਪਤਾ ਲੱਗ ਜੇ।
ਹੂੰ ਹਾਂ। ਹੂੰ ਓਕੇ।
ਉਸ ਤੋਂ ਬਾਅਦ ਬਈ ਫਿਰ ਇਹ ਸਾਰਾ ਖੁੱਲ ਕੇ ਇਹਦਾ ਸੈਂਡ ਬਲਾਸਟਿੰਗ ਹੁੰਦੀ ਹੈ ਜੀ।
ਅੱਛਾ, ਆਪਾਂ ਜਿਹੜਾ ਰੰਗ ਲਾਉਣੇ ਆ ਉਹ ਸੈਂਡ ਨਾਲ ਲਾਉਣੇ ਆ।
ਸੈਂਡ ਬਲਾਸਟਿੰਗ ਨਾਲ ਲਾਉਂਦੇ ਆ ਜੀ, ਉਹ ਸਾਰਾ ਡਰਾਈ ਪ੍ਰੋਸੈਸ ਹੁੰਦਾ। ਉਹ ਚਾਹੇ ਤੁਸੀਂ ਪੇਂਟ ਉਤਾਰ ਕੇ ਮਹੀਨਾ ਖੜਾ ਰਹੇ ਟਰੈਕਟਰ ਅੰਦਰ, ਉਹਨੂੰ ਜੰਗਾਲ ਨਹੀਂ ਪੈਂਦੀ ਜੀ।
ਅੱਛਾ ਜੀ। ਅੱਛਾ, ਉਸ ਚੀਜ਼ ਦਾ ਬੈਨੀਫਿਟ ਆ।
ਹਾਂ, ਉਹ ਸੁੱਕਾ ਹੁੰਦਾ ਨਾ।
ਦੇਸੀ ਭਾਸ਼ਾ 'ਚ ਵੀਰਾਂ ਨੂੰ ਸਮਝਾਇਓ, ਸੈਂਡ ਬਲਾਸਟ ਵੀਰਾਂ ਨੇ ਸੁਣਿਆ ਤਾਂ ਹੈਗਾ ਵੀ ਉਹ ਕੰਮ ਕਿੱਦਾਂ ਕਰਦੀ ਆ?
ਹਾਂਜੀ, ਉਹਦੇ 'ਚ ਬਈ ਜੀ ਵੱਡਾ ਕੰਪਰੈਸਰ ਹੁੰਦਾ ਤਕਰੀਬਨ ਚਾਲੀ ਐਚ ਪੀ ਦਾ, ਜਿਹੜਾ ਆਪਣਾ ਰੋਡ ਤੇ ਦੇਖਿਆ ਹੋਣਾ, ਉਹ ਦੋ ਸਿਲੰਡਰ ਵੱਡਾ ਹੁੰਦਾ ਟਰੈਕਟਰ ਪਿੱਛੇ ਚੱਲਦਾ।
ਓਕੇ। ਹਾਂ, ਦੇਖਦੇ ਆਪਾਂ। ਹਾਂ।
ਤੇ ਉਹਦੇ 'ਚ ਨਾ ਜੀ ਇੱਕ ਮਤਲਬ ਬਣਾ ਕੇ ਟੈਂਕ, ਉਹਦੇ 'ਚ ਰੇਤਾ ਪੈਂਦਾ ਸੁੱਕਾ, ਆਮ ਰੇਤਾ ਜੀ ਆਪਣਾ ਪਲਸਤਰ ਵਾਲਾ, ਚਣਾਈ ਵਾਲਾ ਰੇਤਾ ਕਹਿ ਸਕਦੇ ਹਾਂ।
ਹੂੰ ਓਕੇ। ਰੇਤਾ ਆਮ ਹੀ ਹੁੰਦਾ ਜਾਂ ਉਹਦੇ ਵਾਸਤੇ? ਓਕੇ ਓਕੇ ਓਕੇ।
ਤੇ ਉਹਨੂੰ ਫਿਰ ਉਹ ਪ੍ਰੈਸ਼ਰ ਨਾਲ ਹਵਾ ਨਾਲ ਮਿਕਸ ਹੋ ਕੇ ਜੀ, ਉਹ ਇੰਨੇ ਪ੍ਰੈਸ਼ਰ ਨਾਲ ਵੱਜਦਾ ਹੈ ਬਾਡੀ ਤੇ ਵੀ ਉਹ ਸਾਰਾ ਰੰਗ ਪੱਟ ਦਿੰਦਾ ਜੀ।
ਹੂੰ ਹੂੰ ਹੂੰ
ਹਵਾ ਤੇ ਰੇਤਾ ਮਿਕਸ ਹੋ ਕੇ ਜ਼ੋਰ ਨਾਲ ਵੱਜਦੇ ਨੇ।
ਤੇ ਵੀਰੇ ਜਿਵੇਂ ਇੱਕ ਤਾਂ ਕਾਸਟਿਕ ਕੀ ਉਹ ਕਹਿੰਦੇ ਉਹ ਵੀ ਯੂਜ਼ ਕਰ ਲੈਂਦੇ ਆ, ਕਰ
ਹਾਂਜੀ, ਉਹ ਆਮ ਸਾਰੇ ਹੀ ਉਹੀ ਕਰਦੇ ਨੇ ਜੀ। ਉਹ ਸੌਖਾ ਤਰੀਕਾ ਬਈ, ਸਸਤਾ ਤੇ ਸੌਖਾ ਹੈ।
ਫਿਰ ਆਪਾਂ ਕਿਉਂ ਨਹੀਂ ਕਰਦੇ?
ਉਹਦਾ ਮਤਲਬ ਨੁਕਸਾਨ ਬਹੁਤ ਨੇ ਜੀ।
ਅੱਛਾ।
ਉਹ ਤਾਂ ਦੇਖੋ ਇੱਕ ਰਾਤ 'ਚ ਮਤਲਬ ਲਾ ਕੇ ਛੱਡ ਦਿੰਦੇ ਨੇ, ਪੇਂਟ ਉੱਤਰ ਜਾਂਦਾ, ਸਵੇਰੇ ਉਹਨੂੰ ਧੋ ਕੇ ਪੇਂਟ ਸ਼ੁਰੂ ਕਰ ਦਿੰਦੇ ਨੇ ਜੀ।
ਹੂੰ
ਉਹਨੂੰ ਧੋਂਦੇ ਧੋਂਦੇ ਬਈ ਉਹਨੂੰ ਜਰ ਪੈਣ ਲੱਗ ਜਾਂਦੀ ਆ।
ਹਾਂ। ਅੱਛਾ।
ਇੱਕ ਉਹ ਕੈਮੀਕਲ ਹੈ ਨਾ। ਦੂਜੀ ਗੱਲ, ਜਿੰਨੇ ਵੀ ਆ ਜੋੜ ਨੇ, ਆਹ ਜੋੜ ਆ ਗਿਆ, ਅੱਗੇ ਹਿੱਸੇ ਵਾਲਾ ਆ ਗਿਆ ਜਾਂ ਕੋਈ ਵੀ ਆ ਗਿਆ ਜੀ, ਉਹਨੇ ਹਾਂ ਉਹ ਉਹਦੇ ਵਿੱਚ ਵੜ ਜਾਂਦਾ ਉਹ, ਉਹਨੂੰ ਜਿੰਨਾ ਮਰਜ਼ੀ ਧੋ ਲਓ ਉਹ ਨਿਕਲਦਾ ਨਹੀਂ ਜੀ।
ਹੂੰ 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 ਵੀ ਜੋ ਟਰੈਕਟਰ ਆਪਾਂ ਜੋੜਦੇ ਆ ਫਿਰ ਉਹ ਨੁਕਸਾਨ ਵੀ ਕਰਦਾ ਉਹ। ਅੱਛਾ।
ਆਪਾਂ ਪੇਂਟ ਕਰਤਾ, ਉਹ ਫਿਰ ਅੰਦਰੋਂ ਨਿਕਲਦਾ ਥੋੜਾ ਥੋੜਾ ਕਰਕੇ, ਹੌਲੀ ਹੌਲੀ, ਮਤਲਬ ਪੰਜ ਚਾਰ ਮਹੀਨਿਆਂ 'ਚ ਹੀ ਪਤਾ ਲੱਗਣ ਲੱਗ ਜਾਂਦਾ ਉਹਦਾ।
ਹੂੰ ਕਹਿਣ ਦਾ ਮਤਲਬ ਵੀ ਟਰੈਕਟਰ ਉਹ ਗੱਲ ਬਣਦੀ ਨਹੀਂ।
ਹਾਂਜੀ, ਉਹ ਸਭ ਤੋਂ ਪਹਿਲਾਂ ਜੋੜਾਂ 'ਚੋਂ ਨਿਕਲੂਗਾ, ਆਪਾਂ ਨੂੰ ਪਤਾ ਲੱਗੂਗਾ, ਰੰਗ ਉਖੜੂਗਾ ਜੀ।
ਹੂੰ ਹੌਲੀ ਹੌਲੀ।
ਤੇ ਉਹ ਜਿੰਨੀ ਵਾਰੀ ਪਾਣੀ ਲੱਗਦਾ ਉਨੀ ਵਾਰੀ ਵੱਧ ਕੇ ਨਿਕਲਦਾ। ਫਿਰ ਉਹ ਮਤਲਬ ਇੰਨਾ ਆਹ ਜਗ੍ਹਾ ਤੋਂ ਵੀ ਨਿਕਲਣ ਲੱਗ ਜਾਂਦਾ, ਉਹ ਵਿੱਚ ਲੰਘਣ ਲੱਗ ਜਾਂਦਾ ਉਹਦੇ।
ਕਹਿਣ ਦਾ ਮਤਲਬ ਵੀ ਉਹ ਆਪਦਾ ਅਸਰ ਛੱਡਦਾ ਨਹੀਂ।
ਬਈ ਜੀ ਉਹਦੀ ਪੇਂਟ ਦੀ ਲਾਈਫ ਵੱਧ ਤੋਂ ਵੱਧ ਸਾਲ, ਡੇਢ ਸਾਲ, ਦੋ ਸਾਲ ਹੁੰਦੀ ਹੈ ਵੈਸੇ ਤਾਂ ਉਹ 'ਚ।
ਬਸ। ਆਪਣਾ ਇੱਥੇ ਜਿਹੜਾ ਕੋਈ ਟਰੈਕਟਰ ਖੜਾ, ਸਭ ਤੋਂ ਪੁਰਾਣਾ ਪੇਂਟ ਕੀਤਾ ਕਿਹੜਾ ਵਾ ਇਹਨਾਂ ਚੋਂ?
ਹਾਂਜੀ, ਸਭ ਤੋਂ ਪੁਰਾਣਾ ਉਹ ਹੈ ਜੀ, ਉਧਰ ਖੜਾ ਟਰੈਕਟਰ।
ਮੈਨੂੰ ਤਾਂ ਐਂ ਲੱਗਦਾ ਉਹ ਵੀ ਨਵਾਂ ਯਾਰ, ਝੂਠ ਤਾਂ ਨਹੀਂ ਬੋਲੀ ਜਾਂਦਾ।
ਨਹੀਂ ਬਈ, ਸਭ ਤੋਂ ਪੁਰਾਣਾ, ਇਹਨੂੰ ਬਹੁਤ ਪਿਆਰ ਮਿਲਿਆ ਇਸ ਟਰੈਕਟਰ ਨੂੰ।
ਨਹੀਂ, ਇਹਨੂੰ ਕਿੰਨਾ ਚਿਰ ਹੋ ਗਿਆ ਇਹਨੂੰ ਪੇਂਟ ਕੀਤੇ ਨੂੰ?
ਹੈ ਜੀ, ਇਹਨੂੰ ਤਕਰੀਬਨ ਡੇਢ ਸਾਲ ਵਾਂਗੂ ਹੋਣ ਵਾਲਾ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ? ਯਾਰ ਐਵੇਂ ਝੂਠ ਛੱਡੀ ਇਹਨਾਂ, ਡੇਢ ਸਾਲ ਵੇਖੀ ਜਗਰੂਪ ਨਵਾਂ ਟਰੈਕਟਰ।
ਆ ਜਾਓ, ਇਹ ਵੀ ਤੁਹਾਨੂੰ ਮੈਂ ਤੁਹਾਨੂੰ ਦਿਖਾ ਦਿੰਦਾ ਸਬੂਤ ਇਹਦਾ ਵੀ।
ਨਹੀਂ ਕਿਵੇਂ ਨਵਾਂ ਟਰੈਕਟਰ ਆ ਯਾਰ ਤੂੰ ਤਾਂ।
ਆ ਜਾਓ ਪਿੱਛੇ ਆ ਜਾਓ। ਇਹਨੂੰ ਇੱਥੋਂ ਦੇਖੋ ਜੀ, ਇੱਥੋਂ ਵਰਤੇ ਦਾ ਪਤਾ ਲੱਗਦਾ ਟਰੈਕਟਰ ਦਾ ਵੀ ਇਹ ਕਿੰਨਾ ਕੁ ਪੁਰਾਣਾ ਪੇਂਟ ਹੋਇਆ।
ਹਾਂ
ਸਾਰਾ ਖੇਤੀ ਦਾ ਕੰਮ ਕਰਦਾ ਜੀ ਇਹ।
ਨਹੀਂ, ਖੇਤੀ ਦਾ ਕੰਮ ਕਰਕੇ ਵੀ ਯਾਰ ਐਡੀ ਕੁਆਲਿਟੀ ਬਚਿਆ ਹੋਇਆ ਹੈ।
ਹਾਂਜੀ ਹਾਂਜੀ, ਸਾਰਾ ਖੇਤੀ, ਇਹਨੂੰ ਕੁਝ ਨਹੀਂ ਹੁੰਦਾ ਬਈ, ਕੋਈ ਗੱਲ ਇਸ ਟਰੈਕਟਰ ਦੀ ਨਹੀਂ ਹੈਗੀ।
ਹੂੰ
ਜਿਹੜਾ ਵੀ ਟਰੈਕਟਰ ਆਪਣੇ ਕੋਲੋਂ ਪੇਂਟ ਹੋ ਗਿਆ ਉਹ ਐਂ ਰਹਿਣਾ ਜੀ।
ਹੂੰ ਨਹੀਂ, ਇਹ ਸੈਂਡ ਬਲਾ ਉਹਦੇ ਕਰਕੇ ਆ ਵੀ ਇਹਦੀ ਪੇਂਟ ਦੀ ਕੁਆਲਿਟੀ ਓਕੇ ਰਹਿੰਦੀ ਹੈ।
ਨਹੀਂ ਬਈ, ਇਕੱਲੇ ਸੈਂਡ ਬਲਾਸਟਿੰਗ ਦਾ ਵੀ ਨਹੀਂ ਆਪਾਂ ਕਹਿ ਸਕਦੇ, ਉੱਤੋਂ ਪੇਂਟ ਦੀ ਕੁਆਲਿਟੀ ਵੀ ਬਹੁਤ ਵਧੀਆ।
ਪੇਂਟ ਜਿੰਨਾ ਕੁ ਤਾਂ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਪਤਾ, ਦੇਸੀ ਮੈਂ ਗੱਲ ਆਪਣੀ ਹੁੰਦੀ ਸਿੱਧੀ ਵੀ ਵੀਰਾਂ ਨੂੰ ਸਮਝ ਆ ਜੇ।
ਹਾਂਜੀ,
ਵੀ ਇੱਕ ਤਾਂ ਕਹਿੰਦੇ ਨੇ ਟੂ ਕੇ,
ਉਹ 'ਚ ਹਾਂਜੀ ਹਾਂਜੀ
ਇੱਕ ਹੁੰਦਾ ਹੈ ਚੱਲਦਾ ਹੁੰਦਾ ਭੱਠੀ ਵਾਲਾ ਰੰਗ, ਇਦਾਂ ਦੇ ਕੁਆਲਿਟੀਆਂ ਆਪਾਂ ਮਤਲਬ ਕੀ ਬੈਸਟ ਕਰਦੇ ਹਾਂ।
ਭੱਠੀ ਵਾਲਾ ਹੁੰਦਾ। ਹਾਂਜੀ, ਆਪਾਂ ਕਰਦੇ ਹਾਂ ਜੀ ਜਿਹੜਾ ਡੀਲਰਸ਼ਿਪਸ 'ਚ ਹੁੰਦਾ ਕਾਰਾਂ ਦੀਆਂ 'ਚ, ਉਹ ਪੇਂਟ ਹੁੰਦਾ ਜੀ ਇਹ ਟੂ ਕੇ।
ਓਕੇ, Very good.
ਹੁਣ ਤਾਂ ਚਲੋ ਇਹਦੀ ਹੀਟਰ ਦੀ ਭੱਠੀ ਦੀ ਲੋੜ ਨਹੀਂ ਪੈਂਦੀ। ਉਹ ਭੱਠੀ ਮਤਲਬ ਪਹਿਲਾਂ ਸਕੂਟਰਾਂ ਵਾਲਾ ਜਿਹੜਾ ਹੁੰਦਾ ਹੁੰਦਾ ਸੀ, ਉਹ ਹੋਰ ਭੱਠੀ ਸੀਗੀ ਜੀ।
ਅੱਛਾ ਜੀ, ਅੱਛਾ।
ਉਹ ਤਾਂ ਪੂਰਾ ਪੀਸ ਉਹ 'ਚ ਹੀਟਰ 'ਚ ਲੱਗ ਜਾਂਦਾ ਸੀਗਾ, ਬਹੁਤ ਗਰਮ ਹੋ ਜਾਂਦਾ ਸੀਗਾ, ਮਤਲਬ ਉਹ ਪੇਂਟ ਉਵੇਂ ਹੀ ਬਣਦਾ ਸੀ ਉਹਦੇ ਨਾਲ ਹੀ।
ਹੂੰ ਹੂੰ
ਹੁਣ
ਪੂਰਾ ਜਿਵੇਂ ਆਪਾਂ ਗਰਮ ਕਰਦੇ ਆ ਰਾਡ, ਐਵੇਂ ਕਰਦੇ ਆ,
ਹਾਂ ਹਾਂਜੀ, ਉਹ ਗਰਮ ਹੁੰਦਾ ਹੁੰਦਾ ਸੀਗਾ
ਗਰਮ ਕਰਕੇ ਫਿਰ ਉਸ ਤੋਂ ਬਾਅਦ ਉਹਨੂੰ ਪੇਂਟ ਕਰ ਦੇਣਾ।
ਨਾ, ਪੇਂਟ ਕਰਕੇ ਗਰਮ ਕਰ ਦਿੰਦੇ ਨੇ ਜੀ।
ਹਾਂ, ਅੱਛਾ, ਪੇਂਟ ਕਰਕੇ ਫਿਰ ਉਹਨੂੰ ਗਰਮ ਕਰ ਦਿੰਦੇ ਵੀ ਪੇਂਟ ਵਿੱਚ ਰਚ ਜੇ।
ਹਾਂਜੀ ਹਾਂਜੀ ਹਾਂਜੀ, ਉਹ ਪੇਂਟ ਹੋਰ ਹੁੰਦੇ ਨੇ ਜੀ। ਇਹਨੂੰ ਗਰਮੀ ਦੀ ਲੋੜ ਤਾਂ ਹੈ, ਪਰ ਉਵੇਂ ਭੱਠੀ ਵਾਲੀ ਲੋੜ ਨਹੀਂ ਹੁੰਦੀ ਜੀ।
ਓਕੇ, ਅੱਛਾ।
ਇਹਨੂੰ ਤਾਂ ਜਿਵੇਂ ਆਪਣਾ ਪੇਂਟ ਬੂਥ ਹੈ, ਉਹਦੇ ਵਿੱਚ ਇੱਕ ਹੀਟਰ ਲੱਗ ਜਾਂਦਾ, ਮਤਲਬ ਟੈਂਪਰੇਚਰ ਅਠਾਈ ਤੋਂ ਤੀਹ ਪੈਂਤੀ ਇੱਥੇ ਤੱਕ ਵੀ ਚੱਲ ਜਾਂਦਾ, ਚਾਲੀ ਡਿਗਰੀ ਤੱਕ ਵੀ ਚਲਾ ਜਾਂਦਾ।
ਹੂੰ ਹੂੰ ਹੂੰ
ਬਸ ਉਦੋਂ ਬਾਅਦ ਇਹਨੂੰ ਲੋੜ ਨਹੀਂ, ਮਤਲਬ ਬੰਦਾ ਖੜ ਸਕਦਾ ਅੰਦਰ, ਉਹਨਾਂ ਕੁ ਟੈਂਪਰੇਚਰ ਹੁੰਦਾ।
ਓਕੇ, ਇਹ ਬੰਦਾ ਖੜ ਕੇ ਆਪਦਾ ਕੰਮ ਕਰ ਸਕਦਾ।
ਹਾਂਜੀ ਹਾਂਜੀ, ਉਹਨਾਂ ਕੀ ਗਰਮ ਹੁੰਦਾ ਇਹ।
ਇਹ ਵੀਰੇ ਦਾ ਆਪਦਾ ਟਰੈਕਟਰ ਤੁਹਾਡਾ ਹੀ ਹੈ ਨਾ?
ਹਾਂਜੀ ਹਾਂਜੀ, ਆਪਣਾ ਹੀ ਹੈ ਟਰੈਕਟਰ।
ਤੇ ਵੀਰਾ ਯੂਜ਼ ਕਰਦਾ, ਤੇ ਇੱਥੋਂ ਮੈਂ ਤੁਹਾਨੂੰ ਕੁਆਲਿਟੀ ਦਿਖਾਉਣਾ। ਸਾਰਾ ਐਂ ਲੱਗਦਾ ਪਿਆ ਨਹੀਂ, ਇਹਨੂੰ ਦੁਬਾਰੇ ਐ ਤਾਂ ਨਹੀਂ ਵੀ ਤੁਸੀਂ ਜਿੱਥੋਂ ਜਿੱਥੋਂ ਲੱਤਾਂ ਰੰਗ ਰੁੰਗ ਕਰਤਾ ਹੋਵੇ।
ਉਹ ਵੀ ਤੁਹਾਨੂੰ ਦਿਖਾ ਦਿੰਦਾ
ਨਹੀਂ, ਸਹੀ ਗੱਲ, ਕਿਉਂਕਿ ਆਪਣੇ ਜਿਹੜੇ ਵੀਰ ਦੇਖ ਰਹੇ ਆ ਉਹਨਾਂ ਨੂੰ ਇਦਾਂ ਲੱਗਣਾ ਵੀ ਆਪਦੀ ਸ਼ੌਪ ਆ, ਇਹਨਾਂ ਨੇ ਫਿਰ ਕਰਤਾ ਹੋਣਾ।
ਨਾ। ਹਾਂਜੀ, ਨਹੀਂ ਨਹੀਂ, ਇਹਦੇ ਚ ਬਾਈ ਜੀ ਕੋਈ ਟੱਚਿੰਗ ਨਹੀਂ ਹੋਈ, ਕੋਈ ਇਹਦੀ ਇਹਨੂੰ ਦੁਬਾਰੇ ਕੰਪਾਊਂਡ ਨਹੀਂ ਕੀਤਾ, ਇਹ ਤੇ ਪਾਲਿਸ਼ ਵੀ ਨਹੀਂ ਕੀਤੀ ਅੱਜ, ਇਹਨਾਂ ਤਿੰਨਾਂ ਤੇ ਹੀ ਨਹੀਂ ਪਾਲਿਸ਼ ਹੈਗੀ ਨਾ ਕਿਸੇ ਟਰੈਕਟਰ ਤੇ।
ਹੂੰ ਓਕੇ। ਅੱਛਾ, ਤਿੰਨੇ ਬਿਨਾਂ ਪਾਲਿਸ਼ ਤੋਂ ਆ।
ਜਿਵੇਂ ਮਰਜ਼ੀ ਕੋਈ ਵੀ ਬੰਦਾ ਆ ਕੇ ਦੇਖ ਸਕਦਾ। ਸਿੰਪਲ ਅਸੀਂ ਇਹਨੂੰ ਧੋ ਕੇ ਕੋਲਨ ਨਾਲ ਸਾਫ਼ ਕਰ ਦਿੰਦੇ ਆ ਦਾਗ ਪੈਣ ਤੋਂ, ਕੋਈ ਪਾਲਿਸ਼ ਨਹੀਂ ਕੀਤੀ ਹੋਈ ਜੀ ਟਰੈਕਟਰਾਂ ਤੇ।
ਹੈਰਾਨੀ ਵਾਲੀ ਗੱਲ ਹੈ ਯਾਰ।
ਹਾਂ, ਇਹਦਾ ਸਪੈਂਡਲ ਟੁੱਟ ਗਿਆ ਸੀ ਦੇਖੋ।
ਅੱਛਾ ਇਹਦਾ ਹੂੰ
ਹਾਂਜੀ, ਤੇ ਅਸੀਂ ਤਾਂ ਉਹ ਤੇ ਵੀ ਇਹਦੇ ਟੱਚਿੰਗ ਨਹੀਂ ਕੀਤੀ ਜੀ। ਉਹ ਦੇਖੋ ਉਵੇਂ ਹੀ ਖੜਾ ਉਹ,
ਹਾਂ, ਹੋ ਰਿਹਾ ਪੀਸ ਇੱਧਰ ਦੀ ਜਗਰੂਪ ਥੱਲੇ ਵਾਕਈ।
ਜਿੱਥੋਂ ਰੰਗ ਉਤਰ ਗਿਆ ਉਤਰ ਗਿਆ ਜੀ। ਇਧਰੋਂ ਪੰਪ ਤੋਂ ਉਤਰਿਆ,
ਹੂੰ ਹੂੰ
ਉਹ ਵੀ ਉਵੇਂ ਹੀ ਪਿਆ ਜੀ।
ਇਹ ਕਿੰਨਾ ਟਾਈਮ ਤੁਸੀਂ ਦੱਸਿਆ ਪੇਂਟ ਕੀਤੇ ਨੂੰ?
ਇਹਨੂੰ ਤਕਰੀਬਨ ਡੇਢ ਸਾਲ ਦੇ ਨੇੜੇ ਹੋਣ ਵਾਲਾ ਜੀ।
ਡੇਢ ਸਾਲ।
ਹਾਂਜੀ, ਸਵਾ ਕੁ ਸਾਲ ਤਾਂ ਹੋ ਹੀ ਗਿਆ, ਉਹ ਤੋਂ ਉੱਪਰ ਹੀ ਹੋ ਗਿਆ।
ਜਿਹੜੇ ਵੀਰ ਵੀ ਪੇਂਟ ਕਰਾਉਣਗੇ ਨਾ, ਵੀ ਕਹਿਣ ਦਾ ਮਤਲਬ ਸਾਲ, ਡੇਢ ਸਾਲ, ਦੋ ਸਾਲ ਬਾਅਦ ਜੇ ਆਹ ਕੁਆਲਿਟੀ ਆ ਨਾ, ਮੇਰੇ ਹਿਸਾਬ ਨਾਲ ਤਾਂ ਵੀਰ ਸਾਡਾ ਪਾਸ ਆ। ਬਾਕੀ ਤੁਸੀਂ ਵੀ ਵੇਖ ਲਿਆ, ਮੈਨੂੰ ਪਾਸ ਲੱਗਿਆ, ਕਿਉਂਕਿ ਜਿਹੜੀ ਚੀਜ਼ ਡੇਢ ਸਾਲ ਇਹਦੀ ਲਾਈਫ ਤੁਹਾਡੇ ਅਕੋਰਡਿੰਗ ਜਿਹਦੀ ਆਪਾਂ ਸਾਂਭ ਸੰਭਾਲ ਕਰੀਏ ਵੀ ਨਹੀਂ ਹੁੰਦਾ।
ਬਈ ਜੀ ਇਹ ਖਰਾਬ ਹੀ ਨਹੀਂ ਹੁੰਦਾ, ਨਹੀਂ ਹੁੰਦਾ ਜੀ।
ਜਿਵੇਂ ਕਹਿਣ ਦਾ ਮਤਲਬ ਧੁੱਪ ਤੋਂ ਵੀਰੇ ਰੰਗ ਖਰਾਬ ਹੁੰਦਾ, ਧੁੱਪ ਤੋਂ।
ਹਾਂ, ਧੁੱਪ ਤੋਂ ਹੁੰਦੇ ਨੇ ਜੀ। ਧੁੱਪ ਤੋਂ ਤਾਂ ਦੇਖੋ ਚਾਹੇ ਕੋਈ ਚੀਜ਼ ਨਵੀਂ ਲਿਆਂਦੀ ਹੈ ਆਪਾਂ, ਉਹ ਵੀ ਬਚਾਉਣੀ ਹੈ, ਚਾਹੇ ਪੁਰਾਣੀ ਰੀਪੇਂਟ ਹੋਈ ਹੈ ਉਹ ਵੀ ਬਚਾਉਣੀ ਹੈ ਜੀ।
ਹੂੰ ਹੂੰ ਉਹ ਵੀ ਬਚਾਉਣੇ।
ਦੋ ਚੀਜ਼ਾਂ ਨੇ, ਇੱਕ ਧੁੱਪ ਤੋਂ ਬਚਾ ਲਓ, ਚਲੋ ਜਦੋਂ ਖੇਤ 'ਚ ਚੱਲਦਾ ਉਹ ਧੁੱਪ ਹੋਰ ਹੈ ਬਈ, ਨਾਲ ਹਵਾ ਵੀ ਲੱਗਦੀ ਹੈ, ਸਾਰਾ ਕੁਝ ਹੁੰਦਾ।
ਹੂੰ ਹਾਂ,
ਵੀ ਆਪਾਂ ਖੜਾਈਏ ਨਾ ਧੁੱਪੇ ਵੀ ਚਾਰ ਘੰਟੇ 'ਚ।
ਵੀ ਜੇ ਸਿੱਧਾ ਹੀ ਹਾਂ ਕਢਾ ਕੇ
ਹਾਂ, ਵੈਸੇ ਇਹ ਤਾਂ ਸਾਡਾ ਖੜਦਾ ਰਹਿੰਦਾ ਹੈ। ਇੱਕ ਇਹਨੂੰ ਧਵਾ ਕੇ ਡੀਜ਼ਲ ਨਹੀਂ ਮਾਰਨਾ ਜੀ, ਨਹੀਂ ਮਾਰਨਾ, ਸਾਰੇ ਹੀ ਮਾਰਦੇ ਨੇ।
ਯਾਰ ਡੀਜ਼ਲ ਨਹੀਂ ਮਾਰ ਯਾਰ, ਸਾਡੇ ਤਾਂ ਮਾਰਦੇ ਹੀ ਮਾਰਦੇ ਨੇ।
ਉਹ ਤਾਂ ਜੀ ਧੋਣ ਵਾਲੇ ਆਪਦੇ ਉਹ ਸਰਫ ਜੇ 'ਚ ਵੀ ਡੀਜ਼ਲ ਪਾ ਕੇ ਧੋਂਦੇ ਨੇ।
ਉਦੋਂ ਕਾਹਤੋਂ ਧੋਂਦੇ ਉਹਦਾ ਪਤਾ?
ਉਹਦੇ ਨਾਲ ਬਈ ਉਹਨਾਂ ਲਈ ਸੌਖਾ ਥੋੜਾ ਜਿਹਾ।
ਹੂੰ
ਆਪਾਂ ਜਦੋਂ ਗੱਡੀ ਧੋਨੇ ਆਪਾਂ ਦੇਖਦੇ ਹਾਂ ਵੀ ਜੇ ਇੱਕ ਸਾਈਡ ਧੋ ਲਈ, ਜੇ ਆਪਾਂ ਪਾਣੀ ਨਹੀਂ ਮਾਰਾਂਗੇ ਉਹ ਤੇ ਦਾਗ ਪੈਣ ਲੱਗ ਜਾਂਦੇ ਨੇ।
ਹੂੰ ਪੈ ਜਾਂਦੇ ਆ।
ਉਹ ਜਦੋਂ ਡੀਜ਼ਲ ਲੱਗਿਆ ਹੁੰਦਾ ਉਹ ਸਾਰੀ ਤੇ ਕੱਪੜਾ ਮਾਰ ਦਿੰਦੇ ਨੇ ਇੱਕ ਵਾਰ 'ਚ ਹੀ, ਉਹ ਤੇ ਦਾਗ ਨਹੀਂ ਪੈਂਦਾ, ਉਹ ਪਾਣੀ ਨਾਲ ਉਤਰ।
ਹੂੰ ਆਪਾਂ ਨੂੰ ਐਂ ਹੁੰਦਾ ਵੀ ਓਕੇ ਕੰਮ ਸੋਹਣੀ।
ਹਾਂਜੀ, ਕੁਛ ਉਹ ਦਾਗ ਲੁਕੋ ਵੀ ਲੈਂਦਾ, ਜਿਹੜੇ ਬਾਅਦ 'ਚ ਸੁੱਕੇ ਤੋਂ ਦਾਗ ਪੈਂਦੇ ਹੁੰਦੇ ਨੇ ਨਾ, ਉਹ ਡੀਜ਼ਲ ਕਵਰ ਕਰ ਲੈਂਦਾ ਉਹ ਸਾਰੇ।
ਅੱਛਾ, ਤੇ ਉਹਦਾ ਨੁਕਸਾਨ ਬਾਅਦ ਵਿੱਚ ਦੱਸੋ।
ਉਹਦਾ ਨੁਕਸਾਨ ਪੇਂਟ ਥੋੜਾ ਜਿਹਾ ਮਤਲਬ ਕੁਆਲਿਟੀ ਕੁਆਲਿਟੀ ਨਹੀਂ, ਪੇਂਟ ਵੀਕ ਪੈਣ ਲੱਗ ਜਾਂਦਾ ਜੀ। ਕੁਛ ਫਿੱਕਾ ਨਹੀਂ, ਪਕੜ ਘਟਣ ਲੱਗ ਜਾਂਦੀ ਹੈ।
ਫਿੱਕਾ। ਹੂੰ
ਤੁਸੀਂ ਦੇਖਿਆ ਹੀ ਹੋਊਗਾ ਆਪਣੇ ਟਰੈਕਟਰਾਂ ਦੇ ਪੇਂਟ ਆਮ ਪੁਰਾਣਿਆਂ ਦੇ, ਉਹ ਉਹ ਡਲ ਹੋ ਜਾਂਦਾ ਜੀ।
ਹਾਂ, ਇੰਜਨ ਤੇ ਜਾਂਦਾ ਡਲ ਹੋ ਜਾਂਦਾ।
ਹਾਂ, ਉਹੀ ਨੁਕਸਾਨ ਹੈ ਇਹਦਾ।
ਮੇਰਾ ਵੀਰ ਨਾ ਮਰਾਇਆ ਕਰੋ ਡੀਜ਼ਲ, ਨਾ ਮਰਾਇਆ ਕਰੋ, ਹਨਾ ਵੀਰੇ?
ਹਾਂਜੀ ਹਾਂਜੀ, ਡੀਜ਼ਲ ਨਹੀਂ,
ਜੇ ਆਪਾਂ ਵਾਸ਼ ਕਰਨਾ ਸਿੰਪਲ ਇਹਨੂੰ ਸ਼ੈਂਪੂ ਜਾਂ ਉਹ ਯੂਜ਼ ਕਰ ਸਕਦੇ?
ਸਿੰਪਲ ਚਾਹੇ ਇੱਕ ਰੁਪਏ ਵਾਲੇ ਪਾਊਚ ਨਾਲ ਸਾਫ਼ ਕਰ ਲਓ ਇਹਨੂੰ, ਪਰ ਡੀਜ਼ਲ ਨਾ ਲਾਓ ਜੀ।
ਹੂੰ ਡੀਜ਼ਲ ਨਾ ਲਾਓ,
ਹਾਂ, ਸਰਫ ਸੁਰਫ ਨਹੀਂ ਲਾਉਣਾ, ਸਿੰਪਲ ਸ਼ੈਂਪੂ ਨਾਲ ਧੋਈ ਚੱਲੋ, ਕੋਈ ਚੱਕਰ ਨਹੀਂ।
ਓਨੀ ਲਾਈਫ ਵਧੂਗੀ।
ਹਾਂਜੀ ਹਾਂਜੀ
ਵੀਰੇ ਇੱਕ ਚੀਜ਼ ਹੋਰ, ਫੋਰਡ ਇਹ ਤਾਂ ਆਪਣੇ ਕੋਲ ਫੋਰਡ ਹੁਣ ਖੜੇ ਆ, ਜੇ ਕੋਈ ਹੋਰ ਕੋਈ ਟਰੈਕਟਰ ਤੁਹਾਡੇ ਕੋਲ ਤਿਆਰ ਕਰਾਉਣਾ ਹੋਵੇ?
ਹਾਂਜੀ, ਆਏ ਨੇ ਬਈ। ਵੈਸੇ ਜ਼ਿਆਦਾਤਰ ਫੋਰਡ ਹੀ ਆਉਂਦਾ ਜੀ, ਫੋਰਡ ਆਉਂਦਾ।
ਤੁਹਾਡੇ ਕੋਲੇ ਫੋਰਡ ਆਉਂਦਾ ਜ਼ਿਆਦਾ।
ਆਪਾਂ ਮੈਸੀ ਵੀ ਕੀਤਾ, ਪਾਵਰ ਟਰੈਕ ਵੀ ਕੀਤਾ, ਫਾਰਮ ਟਰੈਕ ਵੀ ਕੀਤਾ ਜੀ।
ਯਾਰ ਪਾਵਰ ਟਰੈਕ ਤੱਕ ਕੀਤਾ ਤੁਸੀਂ?
ਪਾਵਰ ਟਰੈਕ ਕੀਤਾ ਜੀ, ਪਾਵਰ ਟਰੈਕ ਹੋਇਆ ਨਹੀਂ ਨਾ ਮੈਨੂੰ ਪਹਿਲਾਂ ਦਿਖਿਆ ਕਿਤੇ ਪਾਵਰ ਟਰੈਕ ਹੁੰਦਾ ਜੀ ਉਹ।
ਹਾਂ, ਮੈਂ ਉਹੀ ਕਹਿੰਦਾ ਕਦੀ ਸੁਣਿਆ ਹੀ ਨਹੀਂ।
ਹਾਂਜੀ, ਪਾਵਰ ਟਰੈਕ ਸੀਗਾ ਜੀ ਉਹ ਦੋ ਹਜ਼ਾਰ ਬਾਰਾਂ ਮਾਡਲ, ਯੂਪੀ ਦਾ ਟਰੈਕਟਰ ਸੀਗਾ, ਬਹੁਤ ਮਾੜੀ ਕੰਡੀਸ਼ਨ ਸੀ, ਰਿਮ ਵੀ ਮਤਲਬ ਉਹਦੇ ਗਲ ਕੇ ਸਾਈਡਾਂ ਕਿਨਾਰੀਆਂ ਗਿਰੀਆਂ ਪਈਆਂ ਸੀ, ਸਾਰੀ ਸ਼ੋਅ ਖਰਾਬ ਸੀਗੀ ਜੀ ਉਹਦੀ।
ਓਕੇ ਯਾਰ, ਜਦੋਂ ਜਦੋਂ ਇਹੋ ਜਿਹਾ ਕੋਈ ਪੇਸ਼ੈਂਟ ਤੁਹਾਡੇ ਕੋਲ ਆਉਂਦਾ, ਇੱਕ ਵਾਰੀ ਐਂ ਲੱਗਦਾ ਵੀ ਇਹਨੂੰ ਬਣਾ ਲਾਂਗੇ ਕਿ ਨਹੀਂ ਤੁਹਾਨੂੰ ਮਾਣ ਆ?
ਨਹੀਂ ਬਈ, ਇਹ ਸਾਡੇ ਕਾਰੀਗਰ ਨੇ ਬਾਈ ਹੁਰੀ ਜਿਹੜੇ ਸਾਰੇ ਨੇ, ਉਹਨਾਂ ਤੇ ਯਕੀਨ ਹੈ ਇੰਨਾ ਹੈਗਾ ਵੀ ਉਹਨਾਂ ਨੂੰ ਲਿਆ ਕੇ ਕੁਝ ਫੜਾ ਦਿਓ, ਉਹਨਾਂ ਨੇ ਕਰੇ ਦੇਣਾ।
ਮੈਂ ਆਉਂਦੇ ਜਿਵੇਂ ਤੁਹਾਨੂੰ ਪੁੱਛਿਆ ਸੀ ਵੀ ਤੁਹਾਡੇ ਹੱਥ ਕੀ ਲੱਗਾ ਜਿਹੜੀ ਐਡੀ ਕੁਆਲਿਟੀ ਤੁਸੀਂ ਕਰੀ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਮੈਂ ਨਾ ਜਦੋਂ ਅੰਦਰ ਆਇਆ ਬਾਈ ਕੋਲੇ ਤੇ ਮੈਂ ਪੇਂਟ ਦੇਖ ਕੇ ਮਿਲਣਾ ਤਾਂ ਬਾਈ ਨੂੰ ਛੱਡਤਾ, ਪਹਿਲਾਂ ਮੈਂ ਇੱਧਰ ਦੇਖਣ ਲੱਗ ਗਿਆ ਕਿਉਂਕਿ ਚੀਜ਼ ਖਿੱਚਦੀ ਆ।